Sardar Bhagwant Singh ji Mann.
Parade आपके निरीक्षण के लिए हाजिर है श्रीमान।
BSF Anurag Saini parade commander. ਦੂਜੀ ਟੁਕੜੀ ਪੰਜਾਬ ਪੁਲਿਸ, SI Gurpinder Singh ਇਸ ਟੁਕੜੀ ਦੀ ਅਗਵਾਈ ਕਰਨਗੇ। ਤੀਸਰੀ ਟੁਕੜੀ ਪੰਜਾਬ ਪੁਲਿਸ ਮਹਿਲਾ ਵਿੰਗ ਦੀ ਹੈ, SI Jeevanjot Kaur, Khalsa senior secondary school ਦੀ ਟੁਕੜੀ ਦੀ ਅਗਵਾਈ ਪ੍ਰਭਜੋਤ ਸਿੰਘ, ਹਰਪ੍ਰੀਤ ਸਿੰਘ। ਦੁਬਾਰਾ। DC ਸਾਹਿਬ ਵੱਲੋਂ।
भाई, आगे ना आयो।
ਗੈਪ ਜ਼ਿਆਦਾ ਨਹੀਂ ਪਾਉਣਾ ਜੀ ਝਾਕੀਆਂ ਦੇ ਵਿੱਚ। Save Punjab Anti Drug Helpline, Faridkot Police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਦੀਆਂ 9 ਕਰੋੜ ਤੋਂ ਵੱਧ ਦੀਆਂ ਜਾਇਦਾਦਾਂ ਫਰੀਜ਼ ਕੀਤੀਆਂ ਗਈਆਂ। 139 ਗੈਂਗ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਸਰਕਾਰ, ਸਿਹਤ ਵਿਭਾਗ Faridkot, ਆਮ ਆਦਮੀ ਪੁਲਿਸ ਬਚਾਓ, ਸਿਹਤ ਪੰਜਾਬ ਆਰਮਡ ਪੁਲਿਸ ਜਲੰਧਰ, ਪੰਜਾਬ ਪੁਲਿਸ Faridkot, ਮੈਡਮ ਗਗਨਪ੍ਰੀਤ ਕੌਰ। ਦੂਸਰੀ ਪਰੇਡ ਦੀ ਅਗਵਾਈ DSP Punjab police Damandeep Singh Gill, ਸਹਾਇਕ ਪਰੇਡ ਕਮਾਂਡਰ। BSF ਦੀ ਟੁਕੜੀ ਦੀ ਅਗਵਾਈ Anurag Saini. Punjab police ਦੀ ਟੁਕੜੀ ਦੀ ਅਗਵਾਈ ਐਸਆਈ ਗੁਰਪਿੰਦਰ ਸਿੰਘ। ਪੰਜਾਬ ਪੁਲਿਸ ਮਹਿਲਾ ਵਿੰਗ ਦੀ ਟੁਕੜੀ ਦੀ ਅਗਵਾਈ ਐਸਆਈ ਤਨਵੀਸ਼ ਕੌਰ। ਪੰਜਾਬ ਆਰਮਡ ਪੁਲਿਸ ਮਹਿਲਾ ਵਿੰਗ ਦੀ ਅਗਵਾਈ ਏਐਸਆਈ ਬਿੰਦੂ ਬਾਲਾ ਕਰ ਰਹੇ ਹਨ। ਸੀਏਪੀ ਦੀ ਟੁਕੜੀ ਦੀ ਅਗਵਾਈ ਪਲਟੂਨ ਕਮਾਂਡਰ ਅਰਜਨ ਚੰਦ ਜੀ ਕਰ ਰਹੇ ਹਨ। ਸੀਏਪੀ ਦੀ ਅਗਲੀ ਟੁਕੜੀ ਦੀ ਅਗਵਾਈ ASI Kuldeep Singh. Rajasthan Armed Force, Sub Inspector Gobind Ram ਇਸ ਟੁਕੜੀ ਦੀ ਅਗਵਾਈ ਕਰ ਰਹੇ ਹਨ। Platoon commander Sukhdev Singh. MG
Parade! ਪੱਕਾ ਸ਼ੱਕ! ਪਰੇਡ! तीनों तीन कूच कॉलम में दाहिने चलेगा। दाहिने मुड़।
ਜਵਾਨ, ਪੰਜਾਬ ਪੁਲਿਸ ਮਹਿਲਾ ਵਿੰਗ, ਪੰਜਾਬ ਹੋਮ ਗਾਰਡ।
ਪਰੇਡ ਵਿਸ਼ਰਾਮ।
ਪਰੇਡ ਵਿਸ਼ਰਾਮ ਤੋਂ ਬਾਅਦ
ਪੂਰੇ ਜੋਸ਼ ਦੇ ਨਾਲ ਅੱਜ ਆਪਣੀ ਪੇਸ਼ਕਾਰੀ ਦੇਣੀ ਆਪਾਂ, ਕਿਉਂਕਿ ਆਜ਼ਾਦੀ ਦਾ ਜਸ਼ਨ ਮਨਾਉਣ ਜਾ ਰਹੇ ਹਾਂ ਆਪਾਂ।
ਪਰੇਡ! ਰਾਸ਼ਟਰੀ ਸੈਲੂਟ! ਸਲਾਮੀ ਸ਼ਸਤਰ! ਪਰੇਡ ਵਿਸ਼ਰਾਮ। Parade! General salute!
सलामी शस्त्र।
15 ਅਗਸਤ ਦੇ ਮੌਕੇ ਦੇ ਉੱਤੇ ਅੱਜ ਸਾਡੀ ਫੁੱਲ ਡਰੈਸ ਰਿਹਰਸਲ ਜੋ ਕੀਤੀ ਗਈ ਹੈ, ਜੋ ਵੀ ਉਸ ਦਿਨ ਦੇ ਮੇਨ ਦਿਨ ਦੇ ਫੰਕਸ਼ਨ ਨੇ, ਅੱਜ ਅਸੀਂ ਸਾਰੇ ਹੀ ਉਹ ਪਰਫਾਰਮੈਂਸ ਕੀਤੀਆਂ ਨੇ, ਚਾਹੇ ਕਿ ਉਹ ਪਰੇਡ ਹੋਏ, ਚਾਹੇ ਸਾਡੇ ਕਲਚਰਲ ਆਈਟਮਸ ਹੋਣ ਜਾਂ ਟੈਂਟ ਪੈਗਿੰਗ ਦੀ ਅਸੀਂ ਇੱਕ ਨਵੀਂ ਆਈਟਮ ਇੰਟਰੋਡਿਊਸ ਕੀਤੀ ਹੈ ਉਹ ਹੋਏ। ਸਾਡੇ ਅਵਾਰਡੀਜ਼ ਦੇ ਨਾਲ ਵੀ ਅਸੀਂ ਹੁਣੇ ਰਿਹਰਸਲ ਕਰਾਂਗੇ। ਤਾਂ ਸਾਡੇ ਵੱਲੋਂ ਜੋ ਵੀ 15 ਅਗਸਤ ਦੇ ਉੱਤੇ ਤੇ ਮੌਕੇ ਦੇ ਉੱਤੇ ਮਿੰਟ ਟੂ ਮਿੰਟ ਪ੍ਰੋਗਰਾਮ ਹੈ, ਉਸ ਦੀ ਅਸੀਂ ਬਿਲਕੁਲ ਮਿੰਟ ਟੂ ਮਿੰਟ ਰਿਹਰਸਲ ਅੱਜ ਕੀਤੀ ਹੈ।
ਕਿਹੜੇ ਕਿਹੜੇ ਪ੍ਰੋਗਰਾਮ ਰਹਿਣ ਵਾਲੇ ਨੇ Faridkot ਦੇ?
ਕਲਚਰਲ ਪ੍ਰੋਗਰਾਮ ਹੋਏਗਾ ਬੱਚਿਆਂ ਦੇ ਵੱਲੋਂ, ਸਕੂਲੀ ਬੱਚਿਆਂ ਦੇ ਵੱਲੋਂ ਕਲਚਰਲ ਪ੍ਰੋਗਰਾਮ ਦਿੱਤਾ ਜਾਏਗਾ। ਟੈਂਟ ਪੈਗਿੰਗ ਸ਼ੋਅ ਜਿਹੜਾ ਹੈਗਾ, ਐਸਐਸਪੀ ਮੈਡਮ ਨੇ ਆਰਗੇਨਾਈਜ਼ ਕਰਾਇਆ ਫਰੋਮ ਪੀਏਪੀ, ਜਿਹੜੇ ਸਾਡੇ ਪੁਲਿਸ ਦੇ ਆਫੀਸਰਸ ਹੀ ਜਿਹੜੇ ਨੇ ਉਹ ਟੈਂਟ ਪੈਗਿੰਗ ਕਰਨਗੇ। ਐਂਡ ਉਸ ਤੋਂ ਇਲਾਵਾ ਸਾਡਾ ਗਿੱਧਾ, ਭੰਗੜਾ, ਲੋਕ ਨਾਚ ਜੋ ਸਾਡੇ ਹੈ ਪੰਜਾਬ ਦੇ, ਉਹ ਕੀਤੇ ਜਾਣਗੇ।
ਕਿੰਨੇ ਲੋਕਾਂ ਦੇ?
ਹਾਂਜੀ?
ਕੋਈ ਇਨੋਗ੍ਰੇਸ਼ਨਸ ਵੀ ਹੈਗੀਆਂ?
ਇਨੋਗ੍ਰੇਸ਼ਨਸ ਜਿਹੜੀਆਂ ਨੇ ਹਲੇ ਫਾਈਨਲਾਈਜ਼ ਹੋ ਕੇ ਆ ਜਾਣਗੀਆਂ, ਫਿਰ ਉਹ ਅਸੀਂ ਆਪ ਸਭ ਨੂੰ ਬਰੀਫ ਕਰਦੇ ਹਾਂ।
ਕਿੰਨੇ ਲੋਕਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਗਿਆ?
ਇੱਥੇ ਜੀ ਦੇਖੋ, ਜਿਹੜੇ ਸਕੂਲੀ ਬੱਚੇ ਨੇ ਉਹ ਤਾਂ ਘੱਟੋ ਘੱਟ 3 ਤੋਂ 4 ਹਜ਼ਾਰ ਦੀ ਗਿਣਤੀ ਦੇ ਵਿੱਚ ਆਣਗੇ। ਇਸ ਸ਼ੈੱਡ ਦੇ ਅੰਦਰ ਵੀ 1000 ਤੋਂ ਗਿਣਤੀ ਤੋਂ ਵੱਧ ਜਿਹੜੇ ਨੇ ਲੋਕ ਉਹ ਆ ਸਕਦੇ ਨੇ।
ਮੈਮ, ਝਾਕੀਆਂ ਕਿੰਨੀਆਂ ਕਿੰਨੀਆਂ ਔਰ ਕਿਹੜੀਆਂ ਕਿਹੜੀਆਂ, ਕਿਹੜੇ ਕਿਹੜੇ ਮੈਸੇਜ ਜਾਣਗੇ?
15 ਝਾਕੀਆਂ ਸਾਡੀਆਂ ਹੈਗੀਆਂ ਨੇ। ਹਰੇਕ ਡਿਪਾਰਟਮੈਂਟ ਦੀ ਇੱਕ ਅਲੱਗ-ਅਲੱਗ ਝਾਕੀ ਹੈ, ਜਿਸ ਤਰ੍ਹਾਂ ਹੈਲਥ ਡਿਪਾਰਟਮੈਂਟ ਦੀ ਆਪਣੀ ਝਾਕੀ ਹੈ, ਪੁਲਿਸ ਦੀ ਹੈ, ਨਸ਼ਿਆਂ ਦੇ ਵਿਰੁੱਧ ਜੋ ਸਰਕਾਰ ਦਾ ਮੇਨ ਮੁਹਿੰਮ ਹੈ ਉਹਦੇ ਲਈ ਹੈ, ਔਰ ਸਾਡਾ ਜਿਵੇਂ ਏਡੀਸੀ ਵਿਕਾਸ ਦੇ ਵੱਲੋਂ ਪੀਐਮਏਵਾਈ ਦਾ ਜਿਹੜੀ ਹਾਊਸਿੰਗ ਹੈ ਗਰੀਬ ਵਿਅਕਤੀਆਂ ਨੂੰ ਦਿੱਤੀ ਜਾਂਦੀ ਹੈ, ਉਹਦੇ ਉੱਤੇ ਹੈ। ਇਸੇ ਤਰੀਕੇ ਨਾਲ ਹਰੇਕ ਵਿਭਾਗ ਦੀ ਜੋ ਉਹਨਾਂ ਦੀਆਂ ਵੱਖ-ਵੱਖ ਸਕੀਮਾਂ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਝਾਕੀਆਂ।
ਪਬਲਿਕ ਨੂੰ ਕੋਈ ਮੈਸੇਜ 15 ਅਗਸਤ?
ਪਬਲਿਕ ਨੂੰ ਮੈਂ ਇਹੀ ਕਹਾਂਗੀ ਕਿ ਇਹ ਸਾਡਾ ਨੈਸ਼ਨਲ ਫੰਕਸ਼ਨ ਹੈ, ਤਾਂ ਸਾਰੇ ਹੁੰਮ ਹੁਮਾ ਕੇ ਆ ਕੇ ਫੰਕਸ਼ਨ ਦੇਖਣ, ਪਹੁੰਚਣ, ਇਸ ਫੰਕਸ਼ਨ ਦੇ ਉੱਤੇ ਆਮਦ ਕਰਨ।
ਕਿਸ ਤਰੀਕੇ ਨਾਲ ਮੈਡਮ, ਪੁਲਿਸ ਨੇ ਕਿਸ ਤਰੀਕੇ ਦੇ ਪ੍ਰਬੰਧ ਹੈ 15 ਅਗਸਤ ਨੂੰ?
ਜੀ, ਅੱਜ ਫੁੱਲ ਡਰੈਸ ਰਿਹਰਸਲ ਹੈ ਔਰ ਇਹਦਾ ਮੇਨ ਮੰਤਵ ਇਹੀ ਹੁੰਦਾ ਹੈ ਕਿ ਪਰੇਡ ਦਾ ਸਾਰਾ protocol, entry gates, security deployment, ਉਹਦੀ ਅਸੀਂ ਫਾਈਨਲ ਇੱਕ ਰਿਹਰਸਲ ਕਰ ਲੈਂਦੇ ਹਾਂ ਤਾਂ ਕਿ ਅਸੀਂ 15 ਤਾਰੀਖ ਨੂੰ ਆਪਣਾ ਫੁੱਲ ਪਰਫਾਰਮੈਂਸ ਦੇ ਪਾਈਏ। ਇਸ ਤੋਂ ਇਲਾਵਾ ਅੱਜ ਸਾਡੇ ਪਰੇਡ ਕਮਾਂਡਰ ਮੈਡਮ ਨੇ, ਆਈਪੀਐਸ ਗਜ਼ਲਪ੍ਰੀਤ ਕੌਰ, ਤੇ ਸਾਡੇ ਸੈਕੰਡ ਪਰੇਡ ਕਮਾਂਡਰ ਨੇ, ਆਈਪੀਐਸ ਆਫੀਸਰ ਨੇ ਰਮਨਦੀਪ, ਉਹਨਾਂ ਨੇ ਵੀ ਅੱਜ ਫੁੱਲ ਡਰੈਸ ਰਿਹਰਸਲ ਅੱਜ ਕੀਤੀ ਹੈ ਤੇ ਪਰੇਡ ਸਾਡੀ ਬਹੁਤ ਵਧੀਆ ਹੋ ਰਹੀ ਹੈ। ਇਸ ਤੋਂ ਇਲਾਵਾ ਜਿਵੇਂ ਇੱਕ ਟੈਂਟ ਪੈਗਿੰਗ ਦਾ ਨਵਾਂ ਇੱਕ ਇਵੈਂਟ Faridkot ਵਿਖੇ ਪਹਿਲੀ ਵਾਰ ਹੀ ਹੋ ਰਿਹਾ ਹੈ ਤੇ ਇੱਕ ਹੋਰ ਨਿਵੇਕਲੀ ਜਿਹੜੀ ਗੱਲ ਇਸ ਵਾਰ 15 ਅਗਸਤ ਤੇ ਹੋਗੀ ਕਿ ਮਾਊਂਟਡ ਫੋਰਸ, ਯਾਨੀ ਘੋੜਿਆਂ ਦਾ ਇੱਕ ਪੂਰਾ ਦਸਤਾ ਜਿਹੜਾ ਹੈਗਾ ਉਹ ਵੀ ਸਿਕਿਉਰਿਟੀ ਵਾਸਤੇ ਮੰਗਵਾਇਆ ਗਿਆ ਹੈ। ਇਸ ਤੋਂ ਇਲਾਵਾ ਵੈਨਿਊ ਔਰ ਉਹਦੇ ਆਲੇ ਦੁਆਲੇ ਇੱਕ control room, CCTV control room with artificial intelligence features establish ਕੀਤਾ ਗਿਆ ਹੈ, ਜਿਹਦੇ 'ਚ ਇਹ ਫੈਸਿਲਿਟੀ ਹੈ ਕਿ ਅਗਰ ਕਿਸੇ ਵੀ ਬੰਦੇ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਔਰ ਉਹ ਵੈਨਿਊ ਦੇ ਆਲੇ ਦੁਆਲੇ ਅਗਰ ਆਉਣ ਦੀ ਵੀ ਕੋਸ਼ਿਸ਼ ਕਰਦਾ ਹੈ, ਤਾਂ ਇਮੀਡੀਏਟਲੀ ਉਹ 'ਚ ਫਲੈਸ਼ ਹੋ ਜਾਊਗਾ ਤੇ ਉਹ ਸਾਰੇ ਪੁਲਿਸ ਨੂੰ ਉਹਦਾ ਮੈਸੇਜ ਚਲਾ ਜਾਊਗਾ ਤੇ ਚੱਪਾ ਚੱਪਾ ਸੀਸੀਟੀਵੀ ਕੈਮਰਾਜ਼ ਦੀ ਨਿਗਾਹ 'ਚ ਹੈ। ਇਸ ਤੋਂ ਇਲਾਵਾ ਡਰੋਨ ਰਾਹੀਂ ਸਰਵੇਲੈਂਸ ਕੀਤੀ ਜਾ ਰਹੀ ਹੈ। ਸੀਐਮ ਸਿਕਿਉਰਿਟੀ ਦਾ specialized component under SP CM security Varinderpreet ਜੀ ਇੱਥੇ ਆਲਰੇਡੀ ਆ ਚੁੱਕਾ ਹੈ। ਉਹਨਾਂ ਦੀ ਵੀ dress rehearsals, proper route alignments ਹੋ ਚੁੱਕੀ ਨੇ ਤੇ ਸਾਡੇ ਵੱਲੋਂ ਪੂਰੀ ਤਿਆਰੀ ਹੈ। ਪਬਲਿਕ ਨੂੰ ਮੈਂ ਇਹੀ ਕਹਾਂਗੀ ਕਿ ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਪਿਛਲੇ 5-7 ਦਿਨਾਂ 'ਚ। ਅਗਲੇ 3 ਦਿਨ ਹੋਰ ਮੈਂ ਇਸੀ ਟਾਈਪ ਦਾ ਕੋਆਪਰੇਸ਼ਨ ਤੁਹਾਡੇ ਸਾਰਿਆਂ ਵੱਲੋਂ ਮੈਂ ਐਕਸਪੈਕਟ ਕਰਾਂਗੀ। ਸਾਡੀ ਫੋਰਸ ਦਿਨ ਰਾਤ ਡਿਊਟੀ ਤੇ ਹੈ। ਸਾਡੇ 24 ਘੰਟੇ ਦੇ ਨਾਕੇ ਲੱਗੇ ਹੋਏ ਨੇ, ਸਿਟੀ ਸੀਲਿੰਗ ਨਾਕੇ ਨੇ ਤੇ ਡਿਸਟ੍ਰਿਕਟ ਸੀਲਿੰਗ ਨਾਕੇ ਨੇ। ਤਾਂ ਜਿੱਥੇ ਵੀ ਤੁਹਾਨੂੰ ਆਪਣੀ Faridkot ਪੁਲਿਸ ਦੀ ਜਾਂ ਬਾਹਰੋਂ ਜਿਹੜੇ ਜ਼ਿਲ੍ਹਿਆਂ ਤੋਂ ਫੋਰਸ ਆਈ ਹੋਈ ਹੈ ਉਹ ਮਿਲਦੀ ਹੈ, ਤੇ ਅਗਰ ਅਸੀਂ ਉਹਨਾਂ ਨੂੰ ਉੱਥੇ ਰੁਕ ਕੇ ਇੱਕ ਦੋ ਸ਼ਬਦ ਐਪਰੀਸੀਏਸ਼ਨ ਦੇ ਅਸੀਂ ਕਹਿ ਦਿੰਦੇ ਹਾਂ ਤੇ ਮੁਲਾਜ਼ਮ ਦਾ ਹੌਸਲਾ ਦੁੱਗਣਾ ਹੋ ਜਾਂਦਾ ਹੈ। ਸੋ Faridkot ਵਿਖੇ ਜਿਹੜੇ ਬੰਦੇ ਬਾਹਰੋਂ ਡਿਊਟੀ ਕਰਨ ਆਏ ਹੈ, Faridkot ਵਾਸੀਆਂ ਨੂੰ ਮੈਂ ਇਹੀ ਅਪੀਲ ਕਰਾਂਗੀ ਕਿ ਉਹਨਾਂ ਦਾ ਅਸੀਂ ਆਪਣੇ ਪੱਧਰ ਤੇ ਵੀ ਪ੍ਰੋਪਰ ਧਿਆਨ ਰੱਖੀਏ। Let us make them feel happy and feel special. ਤਾਂ ਅਗਰ ਤੁਹਾਡੇ ਧਿਆਨ 'ਚ ਕੁਝ ਵੀ ਸਸਪੀਸ਼ੀਅਸ ਐਕਟੀਵਿਟੀ ਜਾਂ ਸਸਪੀਸ਼ੀਅਸ ਪਰਸਨਸ ਮੂਵਮੈਂਟ ਆਂਦਾ ਹੈ ਤੇ ਇਮੀਡੀਏਟਲੀ ਮੇਰੇ ਨੰਬਰ ਤੇ ਡਾਇਰੈਕਟਲੀ ਦੱਸ ਸਕਦੇ ਹੋ, 112 ਤੇ ਦੱਸ ਸਕਦੇ ਹੋ, ਆਪਣੇ ਲੋਕਲ ਐਸਐਚਓਜ਼ ਨੂੰ ਦੱਸ ਸਕਦੇ ਹੋ। ਇਸ ਤੋਂ ਇਲਾਵਾ ਕੋਈ ਵੀ ਨਵਾਂ ਬੰਦਾ ਤੁਹਾਡੇ ਆਂਢ ਗੁਆਂਢ 'ਚ ਨਵਾਂ ਆਂਦਾ ਹੈ ਜਾਂ ਤੁਹਾਡੇ ਪੜੋਸ 'ਚ ਆਂਦਾ ਹੈ ਜਾਂ ਤੁਹਾਡੀ ਰਿਸ਼ਤੇਦਾਰੀ 'ਚ, ਵੈਨਿਊ ਦੇ ਆਲੇ ਦੁਆਲੇ ਜਾਂ ਕਿਤੇ ਵੀ ਆਂਦਾ ਹੈ, ਜਿਹਦੇ ਬਾਰੇ ਤੁਹਾਨੂੰ ਸ਼ੱਕ ਜਾਪਦਾ ਹੁੰਦਾ ਹੈ, ਉਹ ਤੁਸੀਂ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਆਓ।
ਲੋਕਾਂ ਨੂੰ ਕੀ ਅਪੀਲ ਹੈ ਵੀ ਕਿਸ ਤਰ੍ਹਾਂ ਦੀ ਕੋਈ ਇਹੋ ਜਿਹੀ ਚੀਜ਼ ਨਾ ਲੈ ਕੇ ਆਉਣ ਜਿਹਦੇ ਨਾਲ ਰੋਕ ਹੋ ਜਾਏ?
ਜਿਹੜੇ ਸਟੇਡੀਅਮ ਦੇ ਵਿਜ਼ਿਟ ਕਰਨਗੇ ਔਰ ਕੋਸ਼ਿਸ਼ ਕਰਨਗੇ, ਜਿਨ੍ਹਾਂ ਨੂੰ ਸ਼ੌਕ ਆ, ਉਹਨਾਂ ਨੂੰ?
ਦੇਖੀਏ, ਮੋਬਾਈਲਸ ਅਸੀਂ ਅੰਦਰ ਨਹੀਂ ਅਲਾਉ ਕਰਾਂਗੇ। ਕੋਈ ਵੀ ਤਿੱਖੀ ਚੀਜ਼, ਨੁਕੀਲੀ ਚੀਜ਼, ਕਾਲੇ ਰੰਗ ਦੀ ਜਿਹੜੀ ਪ੍ਰੋਟੋਕਾਲਸ ਹੁੰਦੀਆਂ ਹੈਗੀਆਂ, ਉਹ ਅਸੀਂ ਅਲਾਉ ਨਹੀਂ ਕਰਾਂਗੇ। ਐਂਟੀ ਸਾਬੋਟਾਜ ਚੈੱਕਸ 'ਚ ਮੈਂ ਰਿਕੁਐਸਟ ਕਰਾਂਗੀ ਕਿ ਜੋ ਵੀ ਬੰਦੇ ਆ ਰਹੇ ਨੇ ਔਰ ਅਗਰ ਉਹਨਾਂ ਦੀ ਫ੍ਰਿਸਕਿੰਗ ਤੇ ਸਾਡੇ ਮੁਲਾਜ਼ਮ ਉਹਨਾਂ ਨੂੰ ਕਹਿ ਰਹੇ ਕਿ ਇਹ ਚੀਜ਼ ਅੰਦਰ ਨਹੀਂ ਜਾਊਗੀ, ਤੇ ਉਹਨਾਂ ਦੀ ਗੱਲ ਮੰਨ ਕੇ ਉਹ ਕਾਈਂਡਲੀ ਆਪਣੀ ਆਪਣੀ ਗੱਡੀਆਂ 'ਚ ਜਾਂ ਬਾਹਰ ਰੱਖ ਕੇ ਜਾਣ। ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਇੱਕ ਲਿਸਟ ਆਫ ਆਈਟਮਸ ਆਪਣੇ ਸੋਸ਼ਲ ਮੀਡੀਆ ਪੇਜ ਤੋਂ ਸ਼ੇਅਰ ਕਰ ਦਾਂਗੇ ਕਿ ਕਿਹੜਾ ਕਿਹੜਾ ਸਮਾਨ ਅੰਦਰ ਲਾਣਾ ਵਰਜਿਤ ਹੈ। ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਸਾਰੇ ਪਲੇਨ ਤੋਂ ਟਰੈਵਲ ਕਰ ਚੁੱਕੇ ਨੇ ਤੇ ਏਅਰਪੋਰਟ ਸਿਕਿਉਰਿਟੀ ਤੇ ਜਿਹੜੀ ਜਿਹੜੀ ਚੀਜ਼ਾਂ ਅੰਦਰ ਨਹੀਂ ਅਲਾਉਡ ਹੁੰਦੀ ਹੈ, ਉਹ ਚੀਜ਼ਾਂ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ।